ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਾਰ ਲਾਲ ਸਿੰਘ ਕਮਲਾ ਅਕਾਲੀ ਦੇ ਜੀਵਨ ਅਤੇ ਰਚਨਾਵਾਂ ਬਾਰੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਨਮ। ਆਪ ਦਾ ਜਨਮ 1889 ਈਸਵੀ ਨੂੰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਭਨੋਹੜ ਵਿੱਚ ਭਗਵਾਨ ਸਿੰਘ ਦੇ ਘਰ ਹੋਇਆ। 1920-21 ਵਿੱਚ ਅਕਾਲੀ ਲਹਿਰ ਲਈ ਆਪ ਨੇ ਇੱਕ ਪੈਂਫਲੇਟ ਲਿਖਿਆ ਸੀ, ਜਿਸ ਦਾ ਨਾਂ ਕਮਲਾ ਅਕਾਲੀ ਸੀ। ਉਸ ਪੈਂਫਲੇਟ ਕਾਰਨ ਹੀ ਆਪ ਦੇ ਨਾਂ ਨਾਲ ਕਮਲਾ ਅਕਾਲੀ ਪ੍ਰਸਿੱਧ ਹੋ ਗਿਆ। ਪੜ੍ਹਾਈ। ਆਪ ਨੇ BSc ਕਾਨੂੰਨ ਦੀ ਪੜ੍ਹਾਈ ਅਤੇ MSc 1928 ਵਿੱਚ ਲੰਡਨ ਤੋਂ ਕੀਤੀ। ਕੰਮ। ਲਾਲ ਸਿੰਘ ਨੇ ਅਧਿਆਪਕ ਵਜੋਂ, ਬਰਮਾ ਵਿੱਚ ਸਰਕਾਰੀ ਟੈਕਨੀਕਲ ਇੰਸਟੀਚਿਊਟ ਦੇ ਕਰਮਚਾਰੀ ਵਜੋਂ ਨੌਕਰੀਆਂ ਕੀਤੀਆਂ। ਪੰਜਾਬ ਵਿੱਚ ਇੱਕ ਵਾਰ MLA ਅਤੇ ਰੋਜ਼ਾਨਾ ਉਰਦੂ ਅਜੀਤ ਦੇ ਮੁੱਖ ਸੰਪਾਦਕ ਵੀ ਰਹੇ। ਇਸ ਤੋਂ ਬਾਅਦ ਇਹਨਾਂ ਨੇ ਖੇਤੀ ਦੇ ਨਾਲ-ਨਾਲ ਲੁਧਿਆਣਾ ਵਿੱਚ ਵਕਾਲਤ ਕੀਤੀ। ਪ੍ਰਮੁੱਖ ਰਚਨਾਵਾਂ। ਪਹਿਲੀ ਹੈ ਮੇਰਾ ਵਲਾਇਤੀ ਸਫ਼ਰਨਾਮਾ। ਇਸ ਦੇ ਦੋ ਭਾਗ ਹਨ। ਪਹਿਲਾ ਭਾਗ 1931 ਵਿੱਚ ਛਪਿਆ, ਜਿਸ ਵਿੱਚ 10 ਕਾਂਡ ਹਨ। ਦੂਜਾ ਭਾਗ 1933 ਵਿੱਚ ਛਪਿਆ, ਇਸ ਵਿੱਚ 9 ਕਾਂਡ ਹਨ। ਇਸ ਸਫ਼ਰਨਾਮੇ ਵਿੱਚ 1927 ਤੋਂ 1929 ਈਸਵੀ ਤੱਕ ਇੰਗਲੈਂਡ ਦੀ ਯਾਤਰਾ ਦਾ ਵਰਣਨ ਕੀਤਾ ਗਿਆ ਹੈ। ਦੂਸਰੀ ਹੈ ਮੌਤ ਰਾਣੀ ਦਾ ਘੁੰਡ। ਇਹ ਪੁਸਤਕ 1934 ਵਿੱਚ ਛਪੀ। ਇਸ ਵਿੱਚ ਮੌਤ ਵਰਗੇ ਗੰਭੀਰ ਅਤੇ ਦਾਰਸ਼ਨਿਕ ਵਿਸ਼ੇ ਬਾਰੇ ਦੱਸਿਆ ਗਿਆ ਹੈ। ਤੀਸਰੀ ਹੈ ਜੀਵਨ ਨੀਤੀ। ਇਹ ਇੱਕ ਲੇਖ ਸੰਗ੍ਰਹਿ ਹੈ। ਇਸ ਵਿੱਚ 19 ਲੇਖ ਹਨ। ਇਸ ਦਾ ਵਿਸ਼ਾ ਸਮਾਜ ਸੁਧਾਰ ਹੈ। ਚੌਥੀ ਹੈ ਸਰਬ ਲੋਅ ਦੀ ਵਹੁਟੀ। 1926 ਵਿੱਚ ਛਪਿਆ ਕਹਾਣੀ ਸੰਗ੍ਰਹਿ ਹੈ। ਕਈ ਵਿਦਵਾਨ ਇਸ ਕਹਾਣੀ ਨੂੰ ਇਹਨਾਂ ਦੀ ਪਹਿਲੀ ਕਹਾਣੀ ਮੰਨਦੇ ਹਨ। ਪੰਜਵੀਂ ਹੈ ਮਨ ਦੀ ਮੌਜ। 1955 ਈਸਵੀ ਵਿੱਚ ਛਪਿਆ। ਇਸ ਲੇਖ ਸੰਗ੍ਰਹਿ ਵਿੱਚ ਹਲਕੇ ਫੁਲਕੇ ਵਿਸ਼ਿਆਂ ਨੂੰ ਪ੍ਰਗਟਾਇਆ ਗਿਆ ਹੈ। ਛੇਵੀਂ ਹੈ ਕਮਾਲਾਂ ਦੇ ਕੋਟ। ਇਹ ਇੱਕ ਜੀਵਨੀ ਸੰਗ੍ਰਹਿ ਹੈ। ਇਸ ਵਿੱਚ 7 ਮਹਾਨ ਵਿਅਕਤੀਆਂ ਦੇ ਜੀਵਨ ਬਾਰੇ ਦੱਸਿਆ ਗਿਆ ਹੈ। ਉਹ ਮਹਾਨ ਵਿਅਕਤੀ ਹਨ ਈਸਾ ਮਸੀਹ, ਸੁਕਰਾਤ, ਯੁਧਿਸ਼ਠਰ, ਹੈਨੀਬਾਲ, ਮਹਾਤਮਾ ਬੁੱਧ, ਸਿਕੰਦਰ ਤੇ ਕਲੀਓਪੈਟਰਾ। ਅੱਗੇ ਹੈ ਕਰਮਗਤ। ਇਹ ਇਹਨਾਂ ਦੀ ਕਲਪਿਤ ਦੇਸ਼ ਭਗਤ ਹਰਨਾਮ ਸਿੰਘ ਲੰਡਾ 'ਤੇ ਆਧਾਰਿਤ ਜੀਵਨੀ ਹੈ। ਭਾਰਤ ਦੇ ਭਰਪੂਰ ਭੰਡਾਰੇ। ਇਸ ਦੇ ਵਿੱਚ ਆਜ਼ਾਦੀ ਤੋਂ ਬਾਅਦ ਅਧੂਰੇ ਰਹਿ ਗਏ ਸੁਪਨਿਆਂ ਦਾ ਜ਼ਿਕਰ ਹੈ। ਸੈਲਾਨੀ ਦੇਸ਼ ਭਗਤ ਰਚਨਾ। ਇਹ ਰਚਨਾ ਵੀ ਹਰਨਾਮ ਸਿੰਘ ਲੰਡਾ 'ਤੇ ਆਧਾਰਿਤ ਹੈ। ਇਹ ਸਫ਼ਰਨਾਮਾ ਦਾ ਮਿਲਦਾ ਜੁਲਦਾ ਰੂਪ ਹੈ।
ਅੱਗੇ ਹੈ ਮੇਰਾ ਆਖਰੀ ਸਫ਼ਰਨਾਮਾ। ਇਹ 1980 ਵਿੱਚ ਮੌਤ ਉਪਰੰਤ ਛਪਿਆ। ਇਸ ਵਿੱਚ ਅਮਰੀਕਾ ਦੀ ਸੈਰ ਬਾਰੇ ਦੱਸਿਆ ਗਿਆ ਹੈ। ਇਸ ਦੇ 10 ਕਾਂਡ ਹਨ। ਵਿਗਿਆਨਿਕ ਲੇਖ। ਇਸ ਵਿੱਚ ਵਿਗਿਆਨਿਕ ਲੇਖ ਲਿਖੇ ਗਏ ਹਨ। ਇਸ ਵਿੱਚ 12 ਵਿਗਿਆਨਿਕ ਲੇਖ ਲਿਖੇ ਗਏ ਹਨ। ਮਹੱਤਵਪੂਰਨ ਨਿਬੰਧ: ਜੱਟ ਦਾ ਆਰਟ, ਪੈਰ ਦੀ ਜੁੱਤੀ, ਚਲਦਾ ਫਿਰਦਾ ਹੋਟਲ, ਢੋਲ ਢਮੱਕਾ, ਮਨ ਦੀ ਮੌਜ, ਕਥਨੀ ਉਰੀ ਤੇ ਕਥਨੀ ਪੂਰੀ, ਛੋਟੀਆਂ ਗੱਲਾਂ, ਲੰਡਨ ਅਤੇ ਲੰਡਨ ਦੇ ਲੋਕ, ਜੈਂਟਲਮੈਨ, ਉਲਾ ਕੀ ਮੌਤ ਦਾ ਨਾਮ ਨਾਸ ਹੁੰਦਾ ਹੈ। ਇਹ ਹਨ ਇਹਨਾਂ ਦੇ ਪ੍ਰਮੁੱਖ ਨਿਬੰਧ। ਲਾਲ ਸਿੰਘ ਕਮਲਾ ਅਕਾਲੀ ਦੁਆਰਾ ਲਿਖੀ ਕਹਾਣੀ ਸਰਬ ਲੋਹ ਦੀ ਬੋਟੀ ਪੰਜਾਬੀ ਦੀ ਪਹਿਲੀ ਕਹਾਣੀ ਮੰਨੀ ਜਾਂਦੀ ਹੈ। ਇਹ 1926 ਵਿੱਚ ਪ੍ਰਕਾਸ਼ਿਤ ਹੋਈ। ਇਹਨਾਂ ਨੇ 4 ਸਾਲ ਦੈਨਿਕ ਅਜੀਤ ਉਰਦੂ ਦੇ ਸੰਪਾਦਕ ਵਜੋਂ ਵੀ ਕੰਮ ਕੀਤਾ। 1931 ਈਸਵੀ ਵਿੱਚ ਮੇਰਾ ਵਲਾਇਤੀ ਸਫ਼ਰਨਾਮਾ ਲਿਖਿਆ, ਜਿਸ ਨੂੰ ਆਧੁਨਿਕ ਪੰਜਾਬੀ ਵਾਰਤਕ ਦਾ ਪਹਿਲਾ ਸਫ਼ਰਨਾਮਾ ਹੋਣ ਦਾ ਮਾਣ ਹਾਸਲ ਹੈ। ਇਹਨਾਂ ਨੇ ਸਾਹਿਤਿਕ ਰਚਨਾ ਦਾ ਆਰੰਭ ਕਮਲਾ ਅਕਾਲੀ ਜਾਂ ਕਿਰਪਾਨ ਦਾ ਸੱਚ ਆਸ਼ਿਕ ਨਾਂ ਦੀ ਕਹਾਣੀ ਤੋਂ ਕੀਤਾ। ਹੀਰਾ ਸਿੰਘ ਦਰਦ ਨੇ ਆਪਣੀ ਪੁਸਤਕ ਵਿੱਚ ਪੰਜਾਬੀ ਸੱਧਰਾਂ ਵਿੱਚ ਇਸ ਕਹਾਣੀ ਨੂੰ ਪੰਜਾਬੀ ਸਾਹਿਤ ਦੀ ਪਹਿਲੀ ਕਹਾਣੀ ਮੰਨਿਆ ਹੈ, ਪਰ ਕੁਝ ਲੋਕ ਇਸ ਨੂੰ ਟਰੈਕਟ ਵਜੋਂ ਹੀ ਪਛਾਣਦੇ ਹਨ। ਲਾਲ ਸਿੰਘ ਕਮਲਾ ਅਕਾਲੀ ਦੇ ਚਾਰ ਵਾਰਤਕ ਸੰਗ੍ਰਹਿ ਹਨ: ਮੌਤ ਰਾਣੀ ਦਾ ਘੁੰਡ, ਜੀਵਨ ਨੀਤੀ, ਮਨ ਦੀ ਮੌਜ, ਭਾਰਤ ਦੇ ਭਰਪੂਰ ਭੰਡਾਰੇ। ਦੇਹਾਂਤ। ਇਹਨਾਂ ਦਾ ਦੇਹਾਂਤ 1977 ਈਸਵੀ ਵਿੱਚ ਹੋਇਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।